ਹੁਣ Firozpur ਦੀ ਬਸਤੀ ਰਾਮ ਲੱਲਾ ਦੀ ਗੱਲ ਕਰਦੇ ਹਾਂ, ਜਿੱਥੇ ਕਿ ਆਰਜ਼ੀ ਬੰਨ ਟੁੱਟ ਗਿਆ। ਜੀ ਹਾਂ, ਤੇ ਨੇੜਲੇ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਵੜ ਗਿਆ, ਜਿਸ ਨੂੰ ਲੈ ਕੇ ਕਿਸਾਨ ਬੇਹੱਦ ਪਰੇਸ਼ਾਨ ਨੇ। ਆਰਜ਼ੀ ਪੁਲ ਨੂੰ ਪੂਰਨ ਦੇ ਵਿੱਚ ਪਿੰਡ ਵਾਸੀ ਲੱਗੇ ਹੋਏ ਨੇ। ਸੋ ਇੱਥੇ ਦੱਸ ਦਈਏ ਕਿ Firozpur ਦੀ ਬਸਤੀ ਰਾਮ ਲਾਲ ਦੇ ਵਿੱਚ ਆਰਜ਼ੀ ਬੰਨ ਟੁੱਟ ਗਿਆ, ਜਿਸ ਦੀਆਂ ਤਸਵੀਰਾਂ ਦੇਖ ਰਹੇ ਹੋ। ਔਰ ਇਸ ਦੇ ਚਲਦਿਆਂ ਨੇੜਲੇ ਜੋ ਪਿੰਡ ਨੇ ਉਹਨਾਂ ਦੇ ਖੇਤਾਂ 'ਚ ਪਾਣੀ ਵੜ ਗਿਆ ਹੈ, ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਕਿਸਾਨ ਇਸ ਨੂੰ ਲੈ ਕੇ ਪਰੇਸ਼ਾਨ ਨੇ। ਸੋ ਇੱਥੇ ਆਰਜ਼ੀ ਪੁਲ ਨੂੰ ਪੂਰਨ ਦੇ ਵਿੱਚ ਹੁਣ ਪਿੰਡ ਵਾਸੀ ਆਪ ਹੀ ਜੱਦੋ-ਜਹਿਦ ਕਰਦੇ ਨਜ਼ਰ ਆਏ ਨੇ। ਮੀਂਹ ਕਰਕੇ ਸਤਲੁਜ ਦਰਿਆ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ। ਸੋ ਇੱਥੇ ਮੀਂਹ ਕਰਕੇ ਲਗਾਤਾਰ ਪਾਣੀ ਦਾ ਪੱਧਰ ਸਤਲੁਜ ਦਰਿਆ ਦੇ ਵਿੱਚ ਵੀ ਵਧਿਆ ਹੋਇਆ ਔਰ ਇਸ ਦੇ ਚਲਦਿਆਂ ਹੁਣ ਜੋ ਇਹ ਪਾੜ ਪਿਆ ਉਸ ਨੂੰ ਹੁਣ ਪੂਰਨ ਚ ਆਪ ਹੀ ਲੱਗੇ ਹੋਏ ਨੇ ਲੋਕ। Firozpur ਦੀ ਬਸਤੀ ਰਾਮ ਲਾਲ ਦੇ ਵਿੱਚ ਇੱਥੇ ਬੰਨ ਟੁੱਟਣ ਦੇ ਚਲਦਿਆਂ ਕਿਸਾਨ ਬੇਹੱਦ ਪਰੇਸ਼ਾਨ ਨੇ, ਜਿਸ ਕਦਰ ਇੱਥੇ ਪਾਣੀ ਉਹਨਾਂ ਦੇ ਖੇਤਾਂ 'ਚ ਵੜ ਗਿਆ, ਫਸਲਾਂ ਦਾ ਭਾਰੀ ਨੁਕਸਾਨ ਹੋਇਆ ਤੇ ਹੁਣ ਆਪ ਹੀ ਜੱਦੋ-ਜਹਿਦ ਕਰਦੇ ਹੋਏ ਪਿੰਡ ਵਾਸੀ ਨਜ਼ਰ ਆ ਰਹੇ ਨੇ। ਸੋ ਆਰਜੀ ਪੁਲ ਨੂੰ ਪੂਰਨ ਪੂਰਨ ਦੇ ਵਿੱਚ ਲੱਗੇ ਹੋਏ ਨੇ ਪਿੰਡ ਵਾਸੀ। ਸੋ Firozpur ਦੀ ਬਸਤੀ ਰਾਮ ਲਾਲ ਦੇ ਵਿੱਚ ਇੱਥੇ ਜੋ ਆਰਜੀ ਬੰਨ ਟੁੱਟਿਆ ਉਸ ਦੀ ਤਸਵੀਰ ਦੇਖ ਸਕਦੇ ਹੋ, ਜਿਸ ਨੂੰ ਲੈ ਕੇ ਹੁਣ ਕਿਸਾਨਾਂ ਸਾਹਮਣੇ ਪਰੇਸ਼ਾਨੀ ਵੀ ਖੜੀ ਹੈ, ਜਿਸ ਕਦਰ ਖੇਤਾਂ 'ਚ ਪਾਣੀ ਵੜ ਗਿਆ।
ਆ ਤੇ ਇਹੋ ਜਿਹੇ ਆ ਵੀ ਅਜੇ ਦੋ ਹਜ਼ਾਰ ਤੇਈ ਵਾਲਾ ਸਾਨੂੰ ਚੇਤਾ ਨਹੀਂ ਭੁੱਲਿਆਗਾ।
ਹੂੰ
ਇੱਕ ਵਾਰ ਜ਼ਿਮੀਂਦਾਰ ਦੀ ਫਸਲ ਡੁੱਬ ਜਾਵੇ ਨਾ ਤੇ ਪੰਜ ਸਾਲ ਉਹਦੀ ਸੈਟਿੰਗ ਨਹੀਂ ਆਉਂਦੀ। ਬਜਟ ਤਾਂ ਪਹਿਲਾਂ ਹੀ ਜ਼ਿਮੀਂਦਾਰ ਦਾ ਅਸਤ ਵਿਅਸਤ ਆ, ਤੇ ਹੁਣ ਵੇਖੋ ਸਾਡੀਆਂ ਫਸਲਾਂ ਜਿਹੜੀਆਂ ਬਿਲਕੁਲ ਤਿਆਰ ਨੇ, ਬਸ ਅਸੀਂ ਇੱਕ ਸਪਰੇਅ ਕਰਨੀ ਤੇ ਮੰਡੀ ਵਿੱਚ ਜਾਣਾ।
ਹੂੰ ਹੂੰ।
ਸਾਨੂੰ ਇਹਨਾਂ ਫਸਲਾਂ ਤੋਂ ਬੜੀਆਂ ਹੀ ਜ਼ਿਆਦੀਆਂ ਉਮੀਦਾਂ ਨੇ। ਪਾਣੀ ਦਾ ਪੱਧਰ ਕੱਲ੍ਹ ਦਾ ਵਧ ਰਿਹਾ ਤੇ
ਅੱਛਾ, ਤੇ ਕੀ ਕੋਈ ਪ੍ਰਸ਼ਾਸਨ ਨੇ ਤੁਹਾਡੇ ਨਾਲ ਸੰਪਰਕ ਕੀਤਾ ਜਾਂ ਪ੍ਰਸ਼ਾਸਨ ਪਹੁੰਚਿਆ ਕੋਈ?
ਕੱਲ੍ਹ ਪ੍ਰਸ਼ਾਸਨ ਆਏ ਸੀ, ਪਰ ਇੰਨਾ ਜ਼ਿਆਦਾ ਨਹੀਂ ਸਾਨੂੰ ਕੀਤਾ ਸੀ ਵੀ ਜਿੰਨਾ ਪਾਣੀ ਚੜ੍ਹਾਅ ਹੋ ਗਿਆ ਇਹਨਾਂ।
ਸੋ ਇੱਥੇ ਨੇੜਲੇ ਪਿੰਡਾਂ ਦੇ ਖੇਤਾਂ ਦੇ ਵਿੱਚ ਪਾਣੀ ਵੜ ਗਿਆ, ਜਿਸ ਤੋਂ ਲੈ ਕੇ ਕਿਸਾਨ ਬੇਹੱਦ ਪਰੇਸ਼ਾਨ ਨੇ। Firozpur ਦੀ ਇਹ ਤਸਵੀਰ ਜਿੱਥੇ ਆਰਜ਼ੀ ਪੁਲ ਨੂੰ ਪੂਰਨ ਦੇ ਵਿੱਚ ਪਿੰਡ ਵਾਸੀ ਲੱਗੇ ਨੇ। ਸੋ ਤਸਵੀਰਾਂ ਜਿੱਥੇ ਕਿ ਕਿਸਾਨ ਕਹਿ ਰਹੇ ਨੇ ਕਿ ਪਹਿਲਾਂ ਵੀ ਉਹਨਾਂ ਦਾ ਨੁਕਸਾਨ ਹੋਇਆ, ਉਸ ਦੀ ਹਲੇ ਭਰਪਾਈ ਨਹੀਂ ਹੋ ਪਾਈ ਤੇ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਵੜਨ ਦੇ ਚਲਦਿਆਂ ਭਾਰੀ ਨੁਕਸਾਨ ਹੋਣ ਦਾ ਖਦਸ਼ਾ ਹੈ। ਸਰਬਜੀਤ ਦੇ ਨਾਲ ਗੱਲ ਕਰਦੇ ਹਾਂ। ਸਰਬਜੀਤ, ਇੱਕ ਵਾਰ ਫੇਰ ਕਿਸਾਨਾਂ ਨੂੰ ਇਹ ਜਿਹੜੀ ਮਾਰ ਪੈ ਰਹੀ ਹੈ, ਜਿਸ ਕਦਰ ਇੱਥੇ ਪਾਣੀ ਖੇਤਾਂ 'ਚ ਵੜਿਆ, ਕੀ ਕੁਝ ਫਿਲਹਾਲ ਦੇ ਹਾਲਾਤ ਨੇ?
ਦੇਖੋ ਵੀ ਕਹਿ ਸਕਦੇ ਹਾਂ ਵੀ ਪਿਛਲੇ ਦਿਨੇ ਜਿਹੜੀ ਹੈ ਕਿ ਸਤਲੁਜ ਦੇ ਵਿੱਚ ਪਾਣੀ ਦਾ ਬਹਾਵ ਜਿਹੜਾ ਕਾਫੀ ਜਿਹੜਾ ਵਧਿਆ ਹੋਇਆ ਸੀਗਾ, ਉਸ ਨੂੰ ਲੈ ਕੇ ਜਿਹੜੀਆਂ ਕਾਫੀ ਚਿੰਤਾਵਾਂ ਜਿਹੜੀਆਂ ਸਰਹੱਦੀ ਇਲਾਕੇ ਦੇ ਜਿਹੜੇ ਲੋਕ ਹੈ ਉਹਨਾਂ ਵਿੱਚ ਵਧੀ ਹੋਈ ਦਿਖਾਈ ਦੇ ਰਹੀ ਸੀ। ਪ੍ਰਸ਼ਾਸਨ ਨੇ ਵੀ ਲੋਕਾਂ ਨੂੰ ਅਲਰਟ ਕੀਤਾ ਸੀਗਾ ਵੀ ਥੋੜਾ ਜਿਹਾ ਆਪਣਾ ਜਿਹੜੇ ਸਤਲੁਜ ਦਰਿਆ ਦੇ ਨਾਲ ਨਾਲ ਲੋਕ ਰਹਿੰਦੇ ਆ, ਥੋੜੇ ਆਪਣੇ ਧਿਆਨ ਦੇ ਨਾਲ ਰਹਿਣ ਤੇ ਥੋੜਾ ਸੰਭਲ ਕੇ ਰਹਿਣ। ਲੇਕਿਨ ਜਦੋਂ ਇਹ ਪਾਣੀ ਜਿਹੜਾ ਪਿੱਛੋਂ ਡੈਮ ਦੇ ਵਿੱਚੋਂ ਛੱਡਿਆ ਗਿਆ ਤੇ ਹਰੀਕੇ ਹੈਡ ਦੇ ਵਿੱਚੋਂ ਵੀ ਪਾਣੀ ਅਗਾਂਹ ਨੂੰ ਜਿਹੜਾ ਤੋਰਿਆ ਗਿਆ ਤੇ ਉਹਨੇ ਜਿਹੜਾ ਨੁਕਸਾਨ ਹੈ ਉਹ ਕੀਤਾ ਹੋਇਆ ਸਾਫ਼ ਦਿਖਾਈ ਦੇ ਰਿਹਾ, ਕਿਉਂਕਿ ਬਸਤੀ ਰਾਮ ਲਾਲ ਦੇ ਕੋਲ ਜਿਹੜੇ ਬੰਨ ਬਣਿਆ ਸੀਗਾ ਆਰਜੀ ਬੰਨ, ਇਹ ਆਰਜੀ ਬੰਨ ਸੀਗਾ ਜਿਹੜਾ ਲੋਕਾਂ ਨੇ ਆਪ ਬਣਾਇਆ ਹੁੰਦਾ, ਕਿਉਂਕਿ ਇਹ ਉਸ ਵਕਤ ਬਣਾਇਆ ਹੁੰਦਾ ਵੀ ਜਦੋਂ ਪਾਣੀ ਦਾ ਖਦਸ਼ਾ ਹੋਵੇ ਤੇ ਉਹਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਉਹ ਮਾਰ ਨਾ ਕਰ ਸਕੇ। ਲੇਕਿਨ ਇਹ ਆਰਜੀ ਬੰਨ ਦੇ ਵਿੱਚ ਜਦੋਂ ਢਾਹ ਲੱਗੀ ਹੈ ਤੇ ਉਹਦੇ ਵਿੱਚ ਜਦੋਂ ਪਾੜ ਪਿਆ ਤੇ ਉਹਦਾ ਪਾਣੀ ਜਿਹੜਾ ਉਹ ਸਾਰਾ ਵੀ ਲੋਕਾਂ ਦੇ ਜਿਹੜੇ ਹਜ਼ਾਰਾਂ ਏਕੜ ਜਿਹੜੀ ਆ ਫਸਲ ਦੇ ਵਿੱਚ ਜਿਹੜਾ ਚਲਾ ਗਿਆ, ਜਿਸ ਕਰਕੇ ਵੱਡਾ ਨੁਕਸਾਨ ਕਿਸਾਨਾਂ ਦਾ।
ਰਿਹਾ, ਆਪਣੇ ਪੱਧਰ ਤੇ ਇਹਨੂੰ ਪੂਰਨ ਤੇ ਜਿਹੜੇ ਲੱਗੇ ਹੋਏ ਨੇ ਦਿਖਾਈ ਦੇ ਰਹੇ ਨੇ ਵੀ ਉਹ ਜਿਹੜਾ ਹੁਣ ਬੰਨ ਨੂੰ ਜਿਹੜਾ ਪੂਰਿਆ ਵੀ ਜਾ ਰਿਹਾ, ਲੇਕਿਨ ਪ੍ਰਸ਼ਾਸਨ ਤੋਂ ਇਹ ਉਮੀਦ ਕੀਤੀ ਜਾਂਦੀ ਹੈ ਵੀ ਮਤਲਬ ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਤੇ ਉਹਨਾਂ ਦੀ ਮਦਦ ਕਰੇ ਤੇ ਉਹਨਾਂ ਦੇ ਹਰ ਜਿਹੜਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਕਰੇ। ਹੁਣ ਜਿਹੜੀ ਕਾਫੀ ਫਸਲ ਜਿਹੜੀ ਹਜ਼ਾਰਾਂ ਏਕੜ ਜਿਹੜੀ ਆ ਫਸਲ ਜਿਹੜੀ ਆ ਪਾਣੀ ਦੇ ਵਿੱਚ ਜਿਹੜੀ ਆ ਉਹ ਡੁੱਬੀ ਹੋਈ ਨਜ਼ਰ ਆ ਰਹੀ ਆ।
ਜੀ
ਹੁਣ ਉਹਦਾ ਨੁਕਸਾਨ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ ਇਹ ਤਾਂ ਬਾਅਦ ਚੋਂ ਪਤਾ ਚੱਲੇਗਾ, ਲੇਕਿਨ ਲੋਕਾਂ ਦੀ ਮੰਗ ਇਹੀ ਹੈ ਵੀ ਜਿਹੜਾ ਸਾਡਾ ਨੁਕਸਾਨ ਆ ਉਹਦੀ ਭਰਪਾਈ ਕੀਤੀ ਜਾਵੇ ਤੇ ਜਿਹੜਾ ਆਰਜੀ ਬੰਨ ਟੁੱਟਿਆ ਹੈਗਾ ਤੇ ਉਹਨੂੰ ਪੂਰਨ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਆਪਣਾ ਯੋਗਦਾਨ ਜਿਹੜਾ ਉਹ ਦੇਣਾ ਚਾਹੀਦਾ। ਲੇਕਿਨ ਪ੍ਰਸ਼ਾਸਨ ਇਹਨਾਂ ਲੋਕਾਂ ਨੂੰ ਅਵੇਅਰ ਦੋ ਚਾਰ ਦਿਨ ਪਹਿਲਾਂ ਜਿਹੜਾ ਕਰਦਾ ਹੋਇਆ ਦਿਖਾਈ ਜ਼ਰੂਰ ਦਿੱਤਾ, ਲੇਕਿਨ ਜਦੋਂ ਨੁਕਸਾਨ ਹੋਇਆ ਉਦੋਂ ਲੋਕਾਂ ਦੇ ਜਿਹੜਾ ਕਿਹਾ ਗਿਆ ਵੀ ਉਦੋਂ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਮਦਦ ਪਹੁੰਚੀ ਹੈ, ਜਿਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਗੁੱਸਾ ਵੀ ਜਿਹੜਾ ਉਹ ਸਾਫ਼ ਤੌਰ ਤੇ ਉਹ ਦਿਖਾਈ ਦਿੱਤਾ। ਤੇ ਹੁਣ ਦੇਖਣਾ ਵੀ ਇਹ ਜਿਹੜਾ ਪਾਣੀ ਦੀ ਮਾਰ ਜਿਹੜੀ ਪਈ ਹੈ ਕਿ
ਜੀ
ਕਿੰਨਾ।
ਬਿਲਕੁਲ ਸਰਬਜੀਤ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਪ੍ਰਸ਼ਾਸਨ ਸਾਰ ਲੈਂਦਾ। ਹਾਲਾਂਕਿ ਕਿਸਾਨ ਜਿਹੜੇ ਨੇ ਉਹ ਆਪਣੇ ਤੌਰ ਤੇ ਹੀ ਇੱਥੇ ਇਸ ਦੀ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ।